ਉਸ ਮਹਿਲਾ ਦੇ ਨਾਲ ਜਿਹੜੀ ਉਹਨਾਂ ਦੇ ਘਰ ਸ਼ੀਤਲ ਅੰਗੁਰਾਲ ਦੇ ਉੱਥੇ ਕੰਮ ਕਰਦੀ ਸੀ, ਉਹਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਦੀ ਇੱਜ਼ਤ ਦਾ ਸੌਦਾ ਕੀਤਾ ਜਾਂਦਾ ਹੈ, 50,000, 80,000, 1 ਲੱਖ। ਉਸ ਤੋਂ ਬਾਅਦ ਇਹ ਕਿਹਾ ਜਾਂਦਾ, ਜਦੋਂ ਉਹ ਮੰਨਦੀ ਨਹੀਂ, ਕਿ ਤੇਰੇ ਪਤੀ ਦੇ ਉੱਤੇ ਝੂਠੇ ਕੇਸ ਪਵਾ ਕੇ ਅਸੀਂ ਤੈਨੂੰ ਜੇਲ੍ਹ 'ਚ ਪਵਾ ਦਾਂਗੇ। ਉਹਨੂੰ ਹਰਾਸ ਕੀਤਾ ਜਾਂਦਾ, ਉਹਨੂੰ ਡਰਾਇਆ ਜਾਂਦਾ ਹੈ। ਮੈਂ ਪਹਿਲੇ ਇਸ ਵੀਡੀਓ ਤੇ ਕੋਈ ਬਿਆਨ ਨਹੀਂ ਦੇਣਾ ਚਾਹ ਰਹੀ ਸੀ ਕਿਉਂਕਿ ਮੈਨੂੰ ਪੁਸ਼ਟੀ ਨਹੀਂ ਸੀ, ਪਰ ਜਿਹੜੇ ਅੱਜ ਖੁਦ ਸ਼ੀਤਲ ਅੰਗੁਰਾਲ ਦੀ ਮੈਂ ਗੱਲਾਂ ਸੁਣੀਆਂ, ਚਾਰ ਸ਼ਬਦਾਂ ਦੇ ਵਿੱਚ ਤਿੰਨ ਗਾਲਾਂ ਸੀ ਤੇ ਇੱਕ ਗੱਲ ਸੀ। ਤਿੰਨ ਤਿੰਨ ਉਹਨੇ ਗਾਲੀਆਂ ਕੱਢੀ ਤੇ ਇੱਕ ਗੱਲ ਹੁੰਦੀ ਸੀ, ਜਿਹੜੀ ਕਿਸੇ ਮੇਜਰ ਦੇ ਨਾਲ ਮੈਂ ਉਹਦੀ ਕਨਵਰਸੇਸ਼ਨ ਸੁਣੀ ਹੈ, ਮੇਰੇ ਖਿਆਲ 'ਚ ਜਲੰਧਰ 'ਚ ਸਾਰਿਆਂ ਨੇ ਸੁਣੀ ਹੋਣੀ ਹੈ। ਤੇ ਭਾਰਤੀ ਜਨਤਾ ਪਾਰਟੀ ਜਿਹੜੀ ਗੱਲ ਕਰਦੀ ਹੈ ਸਨਾਤਨ ਦੀ, ਮੈਂ ਪੁੱਛਣਾ ਚਾਹਾਂਗੀ ਤੁਸੀਂ ਰਾਵਣ। ਜੈ ਹਿੰਦ, ਜੈ ਭਾਰਤ, ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ। ਮੈਂ ਆਰਤੀ ਰਾਜਪੂਤ, ਸ਼੍ਰੋਮਣੀ ਅਕਾਲੀਦਲ ਪੰਜਾਬ ਦੀ ਮੀਤ ਪ੍ਰਧਾਨ। ਅੱਜ ਮੈਂ ਇੱਕ ਨਿਊਜ਼ ਵੇਖ ਰਹੀ ਸੀ ਜਿਹਦੇ ਵਿੱਚ ਐਕਸ ਐਮਐਲਏ, ਜਿਹੜਾ ਕਿ ਜਲੰਧਰ ਵੈਸਟ ਹਲਕੇ ਦਾ ਇਸ ਸਮੇਂ ਮੌਜੂਦਾ ਉਮੀਦਵਾਰ ਹੈਗਾ ਭਾਰਤੀ ਜਨਤਾ ਪਾਰਟੀ ਦਾ, ਸ਼ੀਤਲ ਅੰਗੁਰਾਲ, ਉਹਦੀ ਇੱਕ ਆਡੀਓ ਵਾਇਰਲ ਹੁੰਦੀ ਹੈ ਅੱਜ ਤੋਂ 2-3 ਦਿਨ ਪਹਿਲੇ ਉਹਦੇ ਪੀਏ ਦੀ। ਅੱਜ ਉਹਦੀ ਆਪਣੀ ਇੱਕ ਆਡੀਓ ਵਾਇਰਲ ਹੁੰਦੀ ਆ ਤੇ ਮੈਂ ਇੰਨੀ ਹੈਰਾਨ ਆ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਸਨਾਤਨੀ ਹੋਣ ਦਾ ਦਾਅਵਾ ਕਰਦੀ ਹੈ, ਸਨਾਤਨੀ ਪਾਰਟੀ ਕਹਿੰਦੀ ਹੈ ਆਪਣੇ ਆਪ ਨੂੰ, ਸਨਾਤਨ ਦੀ ਰੱਖਿਆ ਕਰਨ ਦੀ ਗੱਲ ਕਰਦੀ ਹੈ। ਮੇਰਾ ਇੱਕ ਸਵਾਲ ਹੈ ਭਾਰਤੀ ਜਨਤਾ ਪਾਰਟੀ ਨੂੰ ਕਿ ਅੱਜ ਤੱਕ ਅਸੀਂ ਸਨਾਤਨੀ ਉਸ ਰਾਵਣ ਨੂੰ ਜਲਾ ਰਹੇ ਆ, ਦੁਸਹਿਰਾ ਮਨਾਉਂਦੇ ਨੇ, ਤੇ ਅਸੀਂ ਸ਼ੀਤਲ ਅੰਗੁਰਾਲ ਵਰਗੇ, ਮੈਂ ਇਹ ਜ਼ਰੂਰ ਕਹਾਂਗੀ ਕਿ ਉਹ ਵੀ ਇੱਕ ਰਾਵਣ ਹੀ ਆ। ਜਿਹੜੀ ਵੀਡੀਓ ਪੀਏ ਵਾਲੀ ਮੈਂ ਸੁਣੀ, ਉਸ ਪੀਏ ਦੀ ਕਨਵਰਸੇਸ਼ਨ ਸੁਣੀ ਉਸ ਲੇਡੀ ਦੇ ਨਾਲ, ਉਸ ਮਹਿਲਾ ਦੇ ਨਾਲ ਜਿਹੜੀ ਉਹਨਾਂ ਦੇ ਘਰ ਸ਼ੀਤਲ ਅੰਗੁਰਾਲ ਦੇ ਉੱਥੇ ਕੰਮ ਕਰਦੀ ਸੀ, ਉਹਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਦੀ ਇੱਜ਼ਤ ਦਾ ਸੌਦਾ ਕੀਤਾ ਜਾਂਦਾ ਹੈ, 50,000, 80,000, 1 ਲੱਖ। ਉਸ ਤੋਂ ਬਾਅਦ ਇਹ ਕਿਹਾ ਜਾਂਦਾ, ਜਦੋਂ ਉਹ ਮੰਨਦੀ ਨਹੀਂ, ਕਿ ਤੇਰੇ ਪਤੀ ਦੇ ਉੱਤੇ ਝੂਠੇ ਕੇਸ ਪਵਾ ਕੇ ਅਸੀਂ ਤੈਨੂੰ ਜੇਲ੍ਹ 'ਚ ਪਵਾ ਦਾਂਗੇ। ਉਹਨੂੰ ਹਰਾਸ ਕੀਤਾ ਜਾਂਦਾ, ਉਹਨੂੰ ਡਰਾਇਆ ਜਾਂਦਾ। ਮੈਂ ਪਹਿਲੇ ਇਸ ਵੀਡੀਓ ਤੇ ਕੋਈ ਬਿਆਨ ਨਹੀਂ ਦੇਣਾ ਚਾਹ ਰਹੀ ਸੀ ਕਿਉਂਕਿ ਮੈਨੂੰ ਪੁਸ਼ਟੀ ਨਹੀਂ ਸੀ, ਪਰ ਜਿਹੜੇ ਅੱਜ ਖੁਦ ਸ਼ੀਤਲ ਅੰਗੁਰਾਲ ਦੀ ਮੈਂ ਗੱਲਾਂ ਸੁਣੀਆਂ, ਚਾਰ ਸ਼ਬਦਾਂ ਦੇ ਵਿੱਚ ਤਿੰਨ ਗਾਲਾਂ ਸੀ ਤੇ ਇੱਕ ਗੱਲ ਸੀ। ਤਿੰਨ ਤਿੰਨ ਉਹਨੇ ਗਾਲੀਆਂ ਕੱਢੀ ਤੇ ਇੱਕ ਗੱਲ ਹੁੰਦੀ ਸੀ, ਜਿਹੜੀ ਕਿਸੇ ਮੇਜਰ ਦੇ ਨਾਲ ਮੈਂ ਉਹਦੀ ਕਨਵਰਸੇਸ਼ਨ ਸੁਣੀ ਆ, ਮੇਰੇ ਖਿਆਲ 'ਚ ਜਲੰਧਰ 'ਚ ਸਾਰਿਆਂ ਨੇ ਸੁਣੀ ਹੋਣੀ ਹੈ। ਤੇ ਭਾਰਤੀ ਜਨਤਾ ਪਾਰਟੀ ਜਿਹੜੀ ਗੱਲ ਕਰਦੀ ਹੈ ਸਨਾਤਨ ਦੀ, ਮੈਂ ਪੁੱਛਣਾ ਚਾਹਾਂਗੀ ਤੁਸੀਂ ਰਾਵਣ ਵਰਗਾ ਕੈਂਡੀਡੇਟ ਕਿੱਦਾਂ ਖੜਾ ਕਰਤਾ?
ਜਿਨ੍ਹੇ ਇੱਕ ਭੈਣ ਦੇ ਨਾਲ ਗਲਤ ਕੀਤਾ, ਔਰ ਕਈ ਹੋਰ ਕੇਸ ਵੀ ਚੱਲਦੇ ਪਏ ਆ, ਤੁਸੀਂ ਕਰਾਓ ਸਰਚ, ਸਭ ਨੂੰ ਪਤਾ। ਇੱਕ ਪਾਸੇ ਤਾਂ ਜਿਸ ਰਾਵਣ ਨੇ ਮਈਆ ਸੀਤਾ ਨੂੰ ਹੱਥ ਵੀ ਨਹੀਂ ਲਾਇਆ ਸੀ, ਤੁਸੀਂ ਉਹਦਾ ਪੁਤਲਾ ਅੱਜ ਤੱਕ ਫੂਕਦੇ ਆਏ ਹੋ, ਤੇ ਇੱਕ ਪਾਸੇ ਤੁਸੀਂ ਐਦਾਂ ਦੇ ਕੈਂਡੀਡੇਟ ਖੜਾ ਕਰਦੇ ਹੋ ਆਪਣੀ ਪਾਰਟੀ ਦੇ ਵਿੱਚ। ਫਿਰ ਤੁਸੀਂ ਦਾਅਵਾ ਕਰਦੇ ਹੋ ਅਸੀਂ ਸਨਾਤਨ ਨੂੰ ਬਚਾ ਰਹੇ ਹਾਂ, ਅਸੀਂ ਸਨਾਤਨੀ ਹਾਂ। ਇੱਕ ਵਾਰੀ ਆਪਣੇ ਜ਼ਮੀਰ ਨਾਲ ਪੁੱਛ ਕੇ ਦੇਖੋ। ਮੈਂ ਹਰ ਇੱਕ ਕਾਰਜਕਰਤਾ ਨੂੰ ਕਹਿਣਾ ਚਾਹਾਂਗੀ ਭਾਰਤੀ ਜਨਤਾ ਪਾਰਟੀ ਦੇ, ਇੱਕ ਵਾਰ ਆਪਣੀ ਜ਼ਮੀਰ ਨਾਲ ਪੁੱਛੋ, ਸ਼ੀਸ਼ੇ ਮੂਹਰੇ ਖੜੇ ਆ ਕੇ ਆਪਣੀ ਅੱਖਾਂ ਨਾਲ ਅੱਖਾਂ ਮਿਲਾ ਕੇ ਗੱਲ ਕਰੋ ਕਿ ਜਿਸ ਕੈਂਡੀਡੇਟ ਲਈ ਤੁਸੀਂ ਵੋਟ ਮੰਗਦੇ ਹੋ, ਕੀ ਸਹੀ ਮੰਗਦੇ ਹੋ? ਉਹ ਹੈਗਾ ਇਸ ਕਾਬਿਲ? ਉਹ ਹੈਗਾ ਵਿਧਾਨ ਸਭਾ ਚਲਾਉਣ ਕਾਬਿਲ? ਤੇ ਮੈਂ ਵੈਸਟ ਹਲਕੇ ਦੇ ਸਾਰੇ ਮੈਂ ਜਨਤਾ ਨੂੰ ਅਪੀਲ ਕਰਾਂਗੀ ਕਿ ਸੋਚ ਸਮਝ ਕੇ ਵੋਟ ਪਾਇਓ। ਜਿਹੜਾ ਪਰਸਨ ਇੰਨੀ ਗਾਲਾਂ ਕੱਢਦਾ ਹੈ, ਇੰਨਾ ਗੁੰਡਾਗਰਦੀ ਦਿਖਾਉਂਦਾ ਹੈ, ਇੱਦਾਂ ਦੀ ਗੱਲਾਂ ਕਰਦਾ ਹੈ, ਕੀ ਉਹ ਤੁਹਾਡਾ ਲੀਡਰ ਬਣਨ ਜੋਗਾ ਹੈਗਾ? ਇੰਨੇ ਅੰਧ ਭਗਤ ਨਾ ਬਣੋ ਕਿ ਤੁਹਾਨੂੰ ਸਹੀ ਔਰ ਗਲਤ ਦਾ ਪਤਾ ਹੀ ਨਾ ਲੱਗੇ। ਅੱਖਾਂ ਬੰਦ ਕਰਕੇ ਤੁਸੀਂ ਵੋਟ ਪਾ ਆਉਂਦੇ ਹੋ, ਅਸੀਂ ਤਾਂ ਕਮਲ ਨੂੰ ਪਾਉਣੀ ਆ, ਭਾਵੇਂ ਕੈਂਡੀਡੇਟ ਕੋਈ ਵੀ ਹੋਵੇ, ਭਾਵੇਂ ਰਾਵਣ ਹੋਵੇ। ਇੱਕ ਪਾਸੇ ਤੁਸੀਂ ਰਾਮ ਭਗਤੀ ਕਰਦੇ ਹੋ, ਜੈ ਸ਼੍ਰੀ ਰਾਮ ਦੇ ਨਾਅਰੇ ਲਾਉਂਦੇ ਹੋ ਔਰ ਵੋਟਾਂ ਤੁਸੀਂ ਰਾਵਣ ਵਰਗਿਆਂ ਨੂੰ ਪਾ ਕੇ ਆਉਂਦੇ ਹੋ। ਕਿੱਥੇ ਹੈ ਤੁਹਾਡਾ ਜ਼ਮੀਰ? ਕਿੱਥੇ ਹੈ? ਆਪਣੇ ਜ਼ਮੀਰ ਨੂੰ ਜਗਾਓ। ਤੇ ਐਦਾਂ ਦੇ ਕੈਂਡੀਡੇਟ ਭਾਰਤੀ ਜਨਤਾ ਪਾਰਟੀ ਖੜੀ ਕਰਦੀ ਹੈ ਔਰ ਗੱਲਾਂ ਕਰਦੀ ਹੈ ਵੱਡੀ ਵੱਡੀ। ਸੋਚ ਸਮਝ ਕੇ ਵੋਟ ਪਾ ਕੇ ਆਓ। ਤੇ ਸ਼ੀਤਲ ਅੰਗੁਰਾਲ ਨੂੰ ਮੈਂ ਕਹਿੰਨੀ ਆ, ਉਹਨੂੰ ਟਿਕਟ ਦੇ ਕੇ ਮੈਨੂੰ ਲੱਗਦਾ ਹੈ ਬਹੁਤ ਵੱਡੀ ਗਲਤੀ ਕੀਤੀ, ਲੇਕਿਨ ਉਹ ਗਲਤੀ ਦਾ ਉਹਨੂੰ ਭਾਰਤੀ ਜਨਤਾ ਪਾਰਟੀ ਨੂੰ ਅਹਿਸਾਸ ਹੋ ਜਾਣਾ ਹੈ ਕਿ ਕਿੰਨੀ ਵੱਡੀ ਗਲਤੀ ਕੀਤੀ ਇਹਨਾਂ ਨੇ ਇਹਨੂੰ ਟਿਕਟ ਦੇ ਕੇ। ਜਦੋਂ ਜਨਤਾ ਨੇ ਉਹਨੂੰ ਮੂੰਹ ਤੋੜ ਜਵਾਬ ਦੇਣਾ ਹੈ, ਮੈਨੂੰ ਵਿਸ਼ਵਾਸ ਆ। ਵੈਸਟ ਹਲਕੇ ਦੀ ਜਨਤਾ ਤੇ ਮੈਨੂੰ ਵਿਸ਼ਵਾਸ ਹੈ, ਕਿਉਂਕਿ ਵੈਸਟ ਹਲਕੇ ਦੀ ਜਨਤਾ ਨੇ 2.5 ਸਾਲ ਇਹਦੀ ਵੀ ਦੇਖ ਲਈ, ਕਿੰਨੀ ਕੀ ਸੀ ਇਹਦੀ, ਕਿੰਨਾ ਕੀ ਵਧੀਆ ਐਮਐਲਏ ਸੀ, ਕਿੰਨਾ ਕੀ ਵਧੀਆ ਕੰਮ ਕਰਦਾ ਸੀ, ਔਰ ਆਮ ਆਦਮੀ ਪਾਰਟੀ ਨੂੰ ਵੀ ਵੇਖ ਲਿਆ ਹੈ ਕਿ ਕਿੰਨਾ ਹੀ ਕੰਮ ਕਰਾਇਆ ਉਹਨਾਂ ਨੇ। ਬੜੀ ਹੈਰਾਨੀ ਹੁੰਦੀ ਹੈ ਮੈਨੂੰ ਕਿ ਕੀ ਹੋਈ ਜਾ ਰਿਹਾ ਆਪਣੇ ਦੇਸ਼ ਦਾ, ਆਪਣੇ ਪੰਜਾਬ ਦਾ। ਰਾਜਨੀਤੀ 'ਚ ਅਸੀਂ ਐਦਾਂ ਦੇ ਗੁੰਡਿਆਂ ਨੂੰ ਖੜਾ ਕਰਨਾ ਹੈ, ਐਦਾਂ ਦੇ ਗੁੰਡਿਆਂ ਨੂੰ ਨੇਤਾ ਬਣਾਉਣਾ ਹੈ, ਜਿਹੜੇ ਚਾਰ ਗੱਲਾਂ ਦੇ ਵਿੱਚ ਤਿੰਨ ਵਾਰੀ ਗਾਲੀ ਕੱਢਦਾ ਤੇ ਇੱਕ ਗੱਲ ਕਰਦਾ ਹੈ, ਗੁੰਡਾਗਰਦੀ ਦਿਖਾ ਰਿਹਾ ਹੈ। ਉਸ ਕੁੜੀ ਲਈ ਜੇ ਮੈਂ ਤਾਂ ਕਹਿੰਨੀ ਆ ਕਿ ਮੈਨੂੰ ਉਹਦਾ ਐਡਰੈਸ ਮਿਲੇ, ਮੈਨੂੰ ਪਤਾ ਮਿਲੇ ਉਸ ਭੈਣ ਦਾ, ਜਿਹਦੀ ਉਹ ਆਡੀਓ ਵਾਇਰਲ ਹੋਈ ਹੈ ਉਸ ਪੀਏ ਦੇ ਨਾਲ, ਸ਼ੀਤਲ ਅੰਗੁਰਾਲ ਦੇ ਪੀਏ ਦੇ ਨਾਲ ਜਿਹੜੀ ਆਡੀਓ ਵਾਇਰਲ ਹੋਈ ਹੈ, ਉਸ ਭੈਣ ਦਾ ਜੇ ਐਡਰੈਸ ਹੈਗਾ ਕਿਸੇ ਕੋਲ, ਮੈਨੂੰ ਦੱਸੋ, ਮੈਂ ਉਹਦੀ ਮਦਦ ਕਰਾਂਗੀ। ਕਿਸੇ ਕੋਲ ਵੀ ਹੈਗਾ, ਮੈਂ ਨਾਮ ਨਹੀਂ ਆਉਣ ਦੇਵਾਂਗੀ ਤੁਹਾਡਾ ਕਿਸੇ ਦਾ ਵੀ, ਕਿਸੇ ਦਾ ਨਾਮ ਨਹੀਂ ਆਉਣ ਦੇਵਾਂਗੀ, ਇਹ ਮੇਰਾ ਵਾਅਦਾ ਹੈ। ਜੇ ਕੋਈ ਵੀ ਹੈਗਾ, ਮੈਨੂੰ ਦੱਸੋ ਉਹਦਾ ਪਤਾ।
ਜਿਹਨੂੰ ਅਸੀਂ ਆਪਣੀ ਵਿਧਾਨ ਸਭਾ 'ਚ ਇਹ ਸੋਚ ਕੇ ਵਿਧਾਨ ਸਭਾ 'ਚ ਉਹਨੂੰ ਐਮਐਲਏ ਬਣਾਉਂਦੇ ਆ ਕਿ ਮੰਤਰੀ ਬਣਾਉਂਦੇ ਆ ਕਿ ਉਹ ਸਾਡੇ ਵਿਧਾਨ ਸਭਾ ਦੀ, ਹਰ ਇੱਕ ਵਿਧਾਨ ਸਭਾ ਦਾ ਪਿਓ ਹੈ ਉਹ ਜਿਹੜਾ ਐਮਐਲਏ ਹੁੰਦਾ ਹੈ। ਤੇ ਅਸੀਂ ਇਹੀ ਸੋਚਦੇ ਨਾ ਭੈਣਾਂ ਦੀ ਰੱਖਿਆ ਹੋਊਗੀ, ਸਭ ਦੇ ਕੰਮ ਆਊਗਾ, ਤੇ ਉਹੀ ਸਾਨੂੰ ਹਰਾਸ ਕਰਦਾ, ਸਾਨੂੰ ਨੋਚਦਾ ਹੈ। ਐਦਾਂ ਦੇ ਲੀਡਰ ਸਾਨੂੰ ਨਹੀਂ ਚਾਹੀਦੇ ਆ। ਬਾਈਕਾਟ ਕਰੋ ਐਦਾਂ ਦੇ ਲੀਡਰ ਨੂੰ, ਬਾਈਕਾਟ। ਵੋਟ ਮੰਗਣ ਆਵੇ, ਉਹਨੂੰ ਕਹੋ ਕਿ ਤੂੰ ਦੱਸ, ਜਵਾਬ ਦੇ। ਤੁਹਾਡੇ ਨਾਲ ਤੇ ਬੜਾ ਜੀ ਜੀ ਕਰਦਾ ਹੈ, ਉਹਨਾਂ ਨਾਲ ਗਾਲਾਂ ਕੱਢਦਾ। ਬਾਈਕਾਟ ਕਰੋ ਸ਼ੀਤਲ ਅੰਗੁਰਾਲ ਨੂੰ, ਬਾਈਕਾਟ। ਜੈ ਹਿੰਦ, ਜੈ ਭਾਰਤ।